ਆ ਸੱਜਣਾ ਗਲ ਲੱਗ ਕੇ ਮਿਲੀਏ ਤੇ ਰੁੱਸੇ ਨਾ ਮਰ ਜਾਈਏ ਵੇ। ਉਹ ਪਤਾ ਨਹੀਂ ਇਸ ਮਹਿਫਿਲ ਦੇ ਵਿੱਚ ਮੁੜ ਆਈਏ ਕਿ ਨਾ ਆਈਏ ਵੇ। ਮੌਤੇ ਠਹਿਰ ਜਾ ਜਰਾ ਕੁ, ਮੌਤੇ ਠਹਿਰ ਜਾ ਜਰਾ ਕੁ, ਉਹ ਸਾਡੇ ਸੱਜਣ ਨਾ ਆਏ। ਜਿਹਨੂੰ ਤੱਕਣ ਦੇ ਲਈ ਸਾਡੇ ਨੈਣ ਤਿਰਹਾਏ, ਜਿਹਨੂੰ ਤੱਕਣ ਦੇ ਲਈ ਸਾਡੇ ਨੈਣ ਤਿਰਹਾਏ। ਮੌਤੇ ਠਹਿਰ ਜਾ ਜਰਾ ਕੁ, ਸਾਡੇ ਸੱਜਣ ਨਾ ਆਏ। ਜਿਹਨੂੰ ਤੱਕਣ ਦੇ ਲਈ ਸਾਡੇ ਨੈਣ ਤਿਰਹਾਏ, ਨੈਣ ਤਿਰਹਾਏ, ਨੈਣ ਤਿਰਹਾਏ। ਭਾਵੇਂ ਧੋਖਾ ਉਹਨਾਂ ਕੀਤਾ, ਲਾਇਆ ਸੁੱਖਾਂ ਨੂੰ ਪਲੀਤਾ। ਭਾਵੇਂ ਧੋਖਾ ਉਹਨਾਂ ਕੀਤਾ, ਲਾਇਆ ਸੁੱਖਾਂ ਨੂੰ ਪਲੀਤਾ। ਤਾਂਹੀਓਂ ਖਿੱਚ ਕੇ ਨੀ ਮੌਤੇ ਸਾਨੂੰ ਤੇਰੇ ਸਾਹਮਣੇ ਕੀਤਾ। ਤਾਂਹੀਓਂ ਆਖਰੀ ਪਲਾਂ ਤੇ, ਤਾਂਹੀਓਂ ਆਖਰੀ ਦਮਾਂ ਤੇ ਐਨਾ ਮਨ ਲਲਚਾਏ। ਮੌਤੇ ਠਹਿਰ ਜਾ ਜਰਾ ਕੁ, ਸਾਡੇ ਸੱਜਣ ਨਾ ਆਏ, ਉਹ ਸੱਜਣ ਨਾ ਆਏ। ਜਿਹਨੂੰ ਤੱਕਣ ਦੇ ਲਈ ਸਾਡੇ ਨੈਣ ਤਿਰਹਾਏ, ਨੈਣ ਤਿਰਹਾਏ।
ਬਹੁਤ ਵਧੀਆ ਜੀ।
ਜੋ ਸੀ ਸੇਮ ਚੁਖਿਆਰਾ, ਸਾਨੂੰ ਜਾਨ ਤੋਂ ਪਿਆਰਾ। ਜੋ ਸੀ ਸੇਮ ਚੁਖਿਆਰਾ, ਸਾਨੂੰ ਜਾਨ ਤੋਂ ਪਿਆਰਾ। ਕੀਹਨੇ ਪੱਟੀਆਂ ਪੜ੍ਹਾ ਕੇ ਸਾਡਾ ਖੋਹ ਲਿਆ ਸਹਾਰਾ? ਕੀਹਨੇ ਪੱਟੀਆਂ ਪੜ੍ਹਾ ਕੇ ਸਾਡਾ ਖੋਹ ਲਿਆ ਸਹਾਰਾ? ਤਾਂਹੀਓਂ ਆਖਰੀ ਦਮਾਂ ਤੇ ਐਨਾ ਮਨ ਲਲਚਾਏ। ਮੌਤੇ ਠਹਿਰ ਜਾ ਜਰਾ ਕੁ, ਸਾਡੇ ਸੱਜਣ ਨਾ ਆਏ, ਸੱਜਣ ਨਾ ਆਏ, ਸੱਜਣ ਨਾ ਆਏ।
ਆ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਸੋਹਣਾ।